ਅੱਜ ਹਲਕਾ ਸਾਖੋੜ ਦੇ ਇੰਚਾਰਜ ਸਾਹਿਬ ਪ੍ਰਮਿੰਦਰ ਸਿੰਘ ਪੰਡੋਰੀ ਜੀ ਉਹਨਾਂ ਨਾਲ ਸਾਡੇ ਇਲਾਕੇ ਦੇ ਸਾਰੇ ਚਾਰ ਉਹ ਚੇਅਰਮੈਨ ਸਭ ਸਾਇਬ ਇਲਾਕੇ ਦੇ ਹੋਰ ਮੋਤਵਰ ਪੰਜ ਸਮੰਚ ਬਲਾਕ ਸੰਮਤੀ ਦੇ ਅਦਰ ਬਲਾਕ ਪ੍ਰਧਾਨ ਇਸ ਜਿਹੜਾ ਹੁਣ ਸਮਾਂ ਚੱਲਿਆ ਹੜਾਂ ਦਾ ਇਸ ਜਿਹੜੇ ਮੁਸੀਬਤ ਵਿੱਚ ਫਸੇ ਪਰਿਵਾਰ ਆ ਉਹਨਾਂ ਲਈ ਮਸੀਹਾ ਬਣ ਕੇ ਆਏ ਨੇ ਇਹਨਾਂ ਸਾਰਿਆਂ ਨੇ ਰਲ ਕੇ ਉਹਨਾਂ ਦੇ ਪਰਿਵਾਰਾਂ ਲਈ ਖੁੱਲਾ ਰਾਸ਼ਨ ਲੈ ਕੇ ਆਇਆ ਤਰਪਾਲਾਂ ਤੇ ਹੋਰ ਵੀ ਜਿਹੜੀ ਸਹਾਇਤਾ ਦੇਣ ਲਈ ਸਾਰੇ ਵਚਨਬੱਧ ਹੈ ਅਸੀਂ ਸਾਰੇ ਰਲ ਕੇ ਇਹਨਾਂ ਸਾਰੇ ਪਰਿਵਾਰਾਂ ਦੇ ਨਾਲ ਖੜੇ ਆ 24 ਘੰਟੇ ਅਰਸੀਂ ਆਪਣੇ ਇਹਨਾਂ ਸਾਰਿਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਘਭਰਾਉਣ ਦੀ ਲੋੜ ਨਹੀਂ ਸਰਕਾਰ ਵੱਲੋਂ ਹਰ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਹਨ ਕਿਸੇ ਵੀ ਟਾਈਮ ਕਿਸੇ ਵੀ ਜ਼ਰੂਰਤ ਪੈਂਦੀ ਹੈ ਤੇ ਸਾਡੇ ਨਾਲ 112 ਤੇ ਹੈਲਪਲਾਈਨ ਨੰਬਰ ਹੈਗਾ ਇਹਦੇ ਉੱਤੇ ਸੰਪਰਕ ਕੀਤਾ ਜਾ ਸਕਦਾ ਹਰੇਕ ਡਿਪਾਰਟਮੈਂਟ ਤੱਕ ਸਾਡੀ ਉਹ ਜਿਹੜੀ 112 ਤੋਂ ਸੋਚਣਾ ਉੱਥੇ ਪਹੁੰਚ ਜਾਊਗੀ ਔਰ ਡਾਇਰੈਕਟਲੀ ਵੀ ਕਿਸੇ ਨੂੰ ਲੋੜ ਹੈ ਤੇ ਅਸੀਂ ਉਸ 24 ਘੰਟੇ ਇੱਥੇ ਹਾਜ਼ਰ ਹੈ ਕਿਤੇ ਕਿਸੇ ਵੀ ਪਰਿਵਾਰ ਨੂੰ ਕੋਈ ਕਿਤੇ ਮੁਸੀਬਤ ਪੈਂਦੀ ਹੈ ਕੋਈ ਘਭਰਾਉਣ ਦੀ ਲੋੜ ਨਹੀਂ ਹਰ ਤਰ੍ਹਾਂ ਦੇ ਉਪਲਬਧ ਕੀਤੇ ਜਾ ਰਹੇ ਹਨ ਉਹਨਾਂ ਲਈ ਸਾਧਨ ਉਪਲਬਧ ਨੇ ਜਿਹੜੀ ਆ ਫੋਹਾਂ ਤੋਂ ਵੀ ਬਚਨ ਦੀ ਲੋੜ ਆ ਕਈ ਤਾਂ ਜਗ੍ਹਾ ਸੋਸ਼ਲ ਮੀਡੀਆ ਤੇ ਕਈ ਘਰੋਂ ਵਾਲੀਆਂ ਕ ਮੈਸੇਜ ਆ ਇਧਰ-ਉਧਰੋਂ AI ਤਹਿਤ ਬਣ ਕੇ ਆ ਰਹੇ ਨੇ ਉਹ ਜ਼ਰੂਰ ਵੈਰੀਫਾਈ ਕਰੋ ਕਿ ਕਿਹੜੀ ਪਾਣੀ ਦਾ ਕੋਈ ਗਲਤ ਮੈਸੇਜ ਆ ਜਾਂਦਾ ਇਸ ਕਰਕੇ ਇਹ ਸਾਡੇ ਜਿਹੜੇ ਸਾਧਨ ਹੈਗੇ ਉਹਨਾਂ ਦੀ ਪੂਰੀ ਵਰਤੋਂ ਕਰੋ ਜਿੱਥੇ ਤੁਹਾਨੂੰ ਲੱਗਦਾ ਵੀ ਕਿਸੇ ਵੀ ਜ਼ਰੂਰਤ ਹੈਗੀ ਆ ਉਹ ਤੁਰੰਤ ਸੰਪਰਕ ਕੀਤਾ ਜਾ ਤਾਂ ਕਿ ਬਿਨਾਂ ਸਰਕਾਰ ਵੱਲੋਂ ਜਿਹੜੇ ਉਪਰਾਲੇ ਕੀਤੇ ਜਾ ਸਕਦੇ ਜਾ ਰਹੇ ਹਨ ਉਹ ਘਰ ਤੱਕ ਜਿਹੜੀਆਂ ਸਹੂਲਤੀਆਂ ਜਿਹੜੀਆਂ ਪਹੁੰਚਾਈਆਂ ਜਾਣ ਔਰ ਜਿਹੜੇ ਕਿਸੇ ਨੂੰ ਕੋਈ ਨਿਰਜੀ ਤੌਰ ਤੇ ਵੀ ਲੱਗ ਰਹੀ ਹੈ ਪਹਾਵਾ ਜਿਲ੍ਹਾ ਮੋਗਾ ਤੇ ਪਹਾਵਾ ਜਿਲ੍ਹਾ ਜਰੰਦਰ ਸਾਡੇ ਲਈ ਸਾਰੇ ਇਨਸਾਨ ਇੱਕੋ ਜਿਹੇ ਆ ਤੇ ਅਸੀਂ ਸਾਰਿਆਂ ਨੇ ਪ੍ਰਾਲੇ ਕਰਨ ਜੋਗੇ ਅਗੇ ਤੇ ਜੇ ਇਸ ਤੋਂ ਇਲਾਵਾ ਵੀ ਕਿਤੇ ਹੋਰ ਕਿਸੇ ਜਿੱਥੇ ਦਾ ਪਾਣੀ ਦੀ ਅਫੈਕਟਡ ਏਰੀਆ ਹੈਗਾ ਉਹ ਤਾਂ ਹੈ ਹੀ ਹੈ ਜੇ ਕਿਤੇ ਹੋਰ ਵੀ ਕੋਈ ਨੀਤੀ ਜੋ ਉਸ ਨੂੰ ਪ੍ਰਾਣੋਂ ਲੱਗਦੀ ਤਾਂ ਵੀ ਜਾਨ ਚਾਰ ਸਾਹਿਬ ਹਲਕਾ ਜਿਹੜੇ ਸਾਹਿਬ ਪੰਦਰ ਪਡੋਰੀ ਜੀ ਚੇਅਰਮੈਨ ਹੈਗੇ ਨੇ ਅਸੀਂ ਹੈਗੇ ਆ ਜਿਹੜੇ ਵੀ ਪਬਲਿਕ ਨਾਲ ਵਿਚਰਨ ਵਾਲੇ ਆ ਉਹਨਾਂ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਮਾਨ ਜੋ ਜ਼ਿਲ੍ਹਾ ਜਗENDER ਦੇ ਹੱਥ ਦੀ ਐਸਐਸਪੀ ਸਹਾਰਵਿੰਦਰ ਸਿੰਘ ਜੀ ਵੀ ਮਾਨ ਜੋ ਜ਼ਿਲ੍ਹਾ ਡੀਸੀ ਅਗਰਵਾਲ ਸਾਹਿਬ ਵੀ ਸਾਡੇ ਹਮੇਸ਼ਾ ਹੀ ਪਬਲਿਕ ਲਈ ਅਸੀਂ ਬਤਨ ਬਤ ਹੈਗੇ ਥੈਂਕ ਯੂ